ਫਿਲੌਰ ਦੇ ਨਗਰ ਕੌਂਸਲ ਅੱਜ ਫਿਰ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ ਜਿਸ ਵਿੱਚ ਨਜਾਇਜ਼ ਰੀੜੀਆਂ ਲਗਾ ਕੇ ਟ੍ਰੈਫਿਕ ਦੀ ਵਿਵਸਥਾ ਵਿੱਚ ਵਿਗਨ ਪੈ ਰਹੀ ਸੀ ਉਸ ਨੂੰ ਸੂਚਾਰੂ ਟਾਂਗਣਾ ਚਲੌਣ ਲਈ ਸੈਂਟਰੀ ਇੰਸਪੈਕਟਰ ਅਤੇ ਉਹਨਾਂ ਦੀ ਟੀਮ ਵੱਲੋਂ ਨਜਾਇਜ਼ ਰੀੜੀਆਂ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਗਈ ਤੇ ਉਹਨਾਂ ਤੇ ਲਗਾਏ ਹੋਏ ਕਬਜ਼ਿਆਂ ਨੂੰ ਹਟਾਇਆ ਗਿਆ ਤੁਸੀਂ ਵੇਖੋ ਟ੍ਰੈਂਡਿੰਗ ਫਲੋਰ ਨਿਊਜ਼ ਅਤੇ AK TV YouTube ਚੈਨਲ ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਸੱਜੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਗਰ ਕੌਂਸਲ ਵੱਲੋਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਟ੍ਰੀਟ ਵੈਂਡਰ ਜਨਮ ਮੈ ਗਏ ਆ ਇਹਨਾਂ ਨੂੰ ਵੈਂਡਿੰਗ ਜ਼ੋਨ ਦੇ ਵਿੱਚ ਮੋਬਿਲ ਏਰੀਆ ਆ दैट इज नॉट ਪ੍ਰੋਪਰ ਸਪੇਸ ਏਰੀਆ ਇਹਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜਦੋਂ ਵੀ ਸਾਨੂੰ ਬਾਰ ਬਾਰ ਕੰਪਲੇਟਾਂ ਹੁੰਦੀਆਂ ਆਇਆ ਇੱਥੇ ਕਾਫੀ ਕਰਾਊਡ ਹੋਣ ਕਰਕੇ ਇਹਨਾਂ ਨੂੰ ਇੱਥੋਂ ਦੀ ਜ਼ੋਨ ਤੋਂ ਦੂਜੀ ਦਾ ਜ਼ੋਨ ਤੇ ਲੋਗ ਕਰਨ ਲਈ ਬਾਰ ਬਾਰ ਇੰਟੀਮੀਟ ਵੀ ਕੀਤਾ ਗਿਆ ਆਪਜੀ ਦੇ ਪ੍ਰੈਸਿੰਗ ਮੀਡੀਆ ਭਾਈਚਾਰੇ ਦੇ ਥਰੂ ਵੀ ਇਹਨਾਂ ਨੂੰ ਕਿਹਾ ਗਿਆ ਤੇ ਕਾਫੀ ਦਾ ਤਾਂ ਵਾਰਨਿੰਗ ਵੀ ਦਿੱਤੀ ਗਈ ਆ ਤੇ ਫਿਰ ਵੀ ਇਹਨਾਂ ਦੇ ਇਸ ਇਹਨਾਂ ਦੇ ਰਵੱਈਏ ਵਿੱਚ ਕਾਫੀ ਫਰਕ ਕੰਮ ਨਹੀਂ ਆਇਆ ਤੇ ਇਹਨਾਂ ਨੂੰ ਵਾਰ-ਵਾਰ ਇਨਫੀਮੇਸ਼ਨ ਦੇਣ ਤੋਂ ਬਾਅਦ ਅੱਜ ਸਾਨੂੰ ਇਹ ਕਾਰਵਾਈ ਕਰਨੀ ਪਈ ਸਰ ਇਹ ਕਾਰਵਾਈ ਅੱਜ ਦੇ ਦਿਨ ਨਹੀਂ ਸੀ ਜਾਂ ਫਿਰ ਰੈਗੂਲਰ ਸਭੀ ਰੈਗੂਲਰ ਤਰੀਕ ਕਾਰਵਾਈ ਚੱਲ ਰਹੀ ਹੈ ਜੇ ਆਪ ਜੀ ਦੀ ਜਾਣਕਾਰੀ ਜਿਵੇਂ ਸ਼ਦਰਾਂ ਫਲੋਰੀ ਚੌਕ ਵੀ ਅਸੀਂ ਕਾਫੀ ਦਿਨਾਂ ਤੋਂ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਸਪੇਸ ਏਰੀਆ ਜਿੱਥੇ ਅਸੀਂ ਇਹ ਕਾਰਵਾਈ ਕਰ ਰਹੇ ਹਾਂ ਇਹ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਨਗਰ ਨਗਰ ਕੀਰਤਨ ਦਾ ਜਾਗਮਾਨ ਪੂਰਬ ਤੇ ਵੀ ਅਸੀਂ ਮੁੱਖ ਰੱਖਦੇ ਹੋਏ ਸ਼ਹਿਰ ਦੀ ਅਕਰੋਜਮੈਂਟਾਂ ਨੂੰ ਅਸੀਂ ਕਲੀਅਰ ਕਰਵਾ ਰਹੇ ਹਾਂ ਤਾਂ ਕਿ ਕਿਸੇ ਤਰ੍ਹਾਂ ਦੀ ਕਿਸੇ ਵੀ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਇਹ ਅਸੀਂ ਜਿਹੜੇ ਜ਼ੋਨ ਹੈ ਇਹਨਾਂ ਨੂੰ ਕਵਰਟਿੰਗ ਜ਼ੋਨ ਤੇ ਏਰੀਆ ਦਿੱਤਾ ਗਿਆ ਹੈ ਇਹਨਾਂ ਨੂੰ ਕਿਹਾ ਗਿਆ ਤੁਸੀਂ ਉਸੇ ਆਪਣੇ ਜ਼ੋਨ ਦੇ ਵਿੱਚ ਜਾ ਕੇ ਆਪਣੇ ਸਪੇਸ ਤੇ ਆਪਣਾ ਤੁਸੀਂ ਕਾਰੋਬਾਰ ਕਰ ਸਕਦੇ ਹੋ